ਜੇ ਗੱਲ ਤੇਰੀ ਤੇ ਗੌਰ ਹੋਣੀ ਨਹੀਂ, ਫਿਰ ਗੱਲ ਬਣਾਉਣ ਦਾ ਕੀ ਫਾਇਦਾ? ਜੇ ਮਸਲੇ ਕੋਈ ਹੱਲ ਹੋਣੇ ਨਹੀਂ, ਫਿਰ ਮਸਲੇ ਉਠਾਉਣ ਦਾ ਕੀ ਫਾਇਦਾ? ਜੇ ਆਵਾਜ਼ ਚੁੱਕਿਆਂ ਨਹਿਰ ਦੀ ਦੀਵਾਰ ਬਣਨੀ ਨਹੀਂ, ਜੇ ਆਵਾਜ਼ ਚੁੱਕਿਆਂ ਜ਼ਿਲ੍ਹਾ ਬਣਨਾ ਨਹੀਂ, ਤਾਂ ਕੱਲੀਆਂ ਰੀਲਾਂ ਬਣਾਉਣ ਦਾ ਕੀ ਫਾਇਦਾ? ਅੱਜ ਸਾਡੇ ਦਸੂਹੇ ਦੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੇ ਵਿਧਾਨ ਸਭਾ ਦੇ ਅੰਦਰ ਫਿਰ ਤੋਂ ਕੰਢੀ ਨਹਿਰ ਦੇ ਕਿਨਾਰੇ ਸੁਰੱਖਿਆ ਦੀਵਾਰ ਬਣਾਉਣ ਦਾ ਮਸਲਾ ਚੁੱਕਿਆ। ਅਸੀਂ ਕੰਢੀ ਦੇ ਲੋਕਾਂ ਦੀ ਇਹ ਜਿਹੜੀ ਮੰਗ ਹੈ, ਪੁਰਜ਼ੋਰ ਤਰੀਕੇ ਨਾਲ ਪਿਛਲੇ ਲਗਭਗ 3 ਸਾਲਾਂ ਤੋਂ ਉੱਠ ਰਹੇ ਹਾਂ ਕਿ ਕੰਢੀ ਕਿਨਾਰ ਦੇ ਨਜ਼ਦੀਕ ਜਿਹੜੀ ਹੈ ਸੁਰੱਖਿਆ ਦੀਵਾਰ ਪਹਿਲੇ ਦੀ ਤਰ੍ਹਾਂ ਬਣਾਈ ਜਾਵੇ, ਪਰ ਸਰਕਾਰ ਜਿਹੜੀ ਹੈ ਉਹ ਸਿਰਫ ਗੱਲਾਂ ਦਾ ਕੜਾਹ ਬਣਾਉਣ ਜੋਗੀ ਹੈ। ਕਹਿੰਦੇ ਹੁੰਦੇ ਗੱਲਾਂ ਦਾ ਕੜਾਹ ਬਣਾਉਣਾ ਤੇ ਮਿੱਠਾ ਕਾਹਤੋਂ ਘੱਟ ਪਾਉਣਾ, ਉਹ ਚੀਜ਼ਾਂ ਸਾਡੀ ਸਰਕਾਰ ਤੇ ਲਾਗੂ ਹੁੰਦੀਆਂ ਨੇ। ਔਰ ਬੜੀ ਹੈਰਾਨਗੀ ਦੀ ਗੱਲ ਹੈ, ਵਿਧਾਇਕ ਜੀ ਨੇ ਸਦਨ ਦੇ ਵਿੱਚ ਸਵਾਲ ਪੁੱਛਿਆ, ਪਰ ਕੋਈ ਵੀ ਪ੍ਰਤੀਕਿਰਿਆ ਸਰਕਾਰ ਵਾਲੇ ਪਾਸਿਓਂ ਨਹੀਂ ਆਈ। ਇਸ ਦਾ ਮਤਲਬ ਕਿ ਸਿਰਫ ਸਵਾਲ ਹੀ ਚੁੱਕਿਆ ਗਿਆ, ਸਾਨੂੰ ਉਹਦਾ ਜਵਾਬ ਨਹੀਂ ਮਿਲਿਆ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਗੱਲ ਕੀਤੀ ਸੀ ਕਿ ਸਾਨੂੰ ਸਵਾਲ ਨਹੀਂ, ਸਵਾਲਾਂ ਦੇ ਜਵਾਬ ਚਾਹੀਦੇ ਨੇ। ਮੇਰੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਕੰਢੀ ਨਹਿਰ ਦੀ ਜਿਹੜੀ ਸੁਰੱਖਿਆ ਦੀਵਾਰ ਹੈ ਉਹ ਬਣਾਈ ਜਾਵੇ, ਨਹੀਂ ਤਾਂ ਕੰਢੀ ਦੇ ਲੋਕ ਆਪਣੇ ਹੱਕਾਂ ਦੇ ਲਈ ਖੜੇ ਹੋਣਗੇ ਔਰ ਬਹੁਤ ਲੰਬੀ ਲੜਾਈ ਜਿਹੜੀ ਹੈ ਇਸ ਸਰਕਾਰ ਦੇ ਖਿਲਾਫ ਅਸੀਂ ਸ਼ੁਰੂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਤਲਵਾੜਾ ਤੋਂ ਬਲਾਚੌਰ ਤੱਕ ਕੰਢੀ ਕਨਾਲ ਨਹਿਰ ਜਾ ਰਹੀ ਹੈ। ਨਵੀਂ ਨਹਿਰ ਬਣਨ ਕਰਕੇ ਜਦੋਂ ਨਹਿਰ ਬਣੀ ਹੈ ਤੇ ਇੱਕ ਸਾਈਡ ਤੇ ਜਿਹੜੀ ਸੜਕ ਸੀਗੀ PWD ਦੀ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਔਰ ਨਾਲ ਹੀ ਜਦੋਂ ਨਹਿਰ ਨਵੀਂ ਬਣੀ ਹੈ, ਚੌੜੀ ਹੋਈ ਹੈ, ਨਹਿਰ ਦੇ ਜਿਹੜੇ ਕਿਨਾਰੇ ਦੇ ਉੱਤੇ ਕੰਧਾਂ ਬਣੀਆਂ ਹੋਈਆਂ ਸਨ, ਉਹ ਵੀ ਡਿਪਾਰਟਮੈਂਟ ਵੱਲੋਂ ਤੋੜ ਦਿੱਤੀਆਂ ਗਈਆਂ ਨੇ। ਔਰ ਇਹਦਾ PWD ਵੱਲੋਂ ਐਸਟੀਮੇਟ ਵੀ ਭੇਜਿਆ ਗਿਆ, ਪਰ ਅਜੇ ਤੱਕ ਜਿਹੜੇ ਉਹਦੇ ਫੰਡ ਆ ਉਹ ਅਵੇਲੇਬਲ ਨਹੀਂ ਹੋਏ। ਮੈਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਲਦੀ ਤੋਂ ਜਲਦੀ ਜਿਹੜੇ ਫੰਡ ਆ ਉਹ ਉਪਲਬਧ ਕਰਾ ਕੇ ਜਿੱਥੇ ਉਹ ਕੰਧ ਬਣਾਈ ਜਾਵੇ, ਨਾਲ ਹੀ ਜਿਹੜਾ ਉਹ ਰਸਤਾ ਆ PWD ਅਧੀਨ ਆਉਂਦਾ ਆ, ਉਹ ਰਸਤਾ ਜਿਹੜਾ ਕੰਢੀ ਕਨਾਲ ਨਹਿਰ ਦੇ ਕਿਨਾਰੇ ਤੇ ਬਣਾਇਆ ਜਾਵੇ, ਤਾਂ ਜੋ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ ਨੇ ਹਰ ਰੋਜ਼, ਉਹਨਾਂ ਤੋਂ ਬਚਾਅ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ।